ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ, ਸਿੱਧ ਆਸਣ ਸਭ ਜਗਤ।
ਪਿੰਡ ਚੀਮਾ ਖੁਰਦ ਵਿਖੇ ਕੈਂਪ ਲਗਾਇਆ ਜਾ ਰਿਹਾ। ਅਸੀਂ ਅੱਗੇ ਵੀ ਦੇ ਤੁਹਾਡੇ ਵਿਸ਼ੇਸ਼ ਉਪਰਾਲੇ, ਤੁਸੀਂ ਉਹਦਾ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ। ਇਹ ਜੀ ਹੈਗੀ ਆ, ਅਸੀਂ ਆਪਣੇ ਪਹਿਲਾਂ ਆਈ ਕੈਂਪ ਲਾਈ ਸੀਗੀ ਅ, ਆਪਣੀ ਜਨਵਰੀ ਦੇ ਵਿੱਚ। ਹੁਣ ਸੀਗਾ ਵੀ ਈਅਰ, ਨੋਜ਼ ਤੇ ਥਰੋਟ ਦੀ ਕੈਂਪ ਲਾਉਣੀ ਆ ਸੰਗਤ ਵੱਲੋਂ, ਤੇ ਜਿਹੜੀ ਆ ਸੰਗਤ ਹੈਗੀ ਉਹਨਾਂ ਦੀ ਹੈਲਪ ਹੋ ਸਕੇ। ਇਹੀ ਬੇਨਤੀ ਹੈ ਵੀ ਜਿੰਨੀ ਆਪਣੇ ਇੱਥੇ ਹੈਗੇ ਵੀ ਸਾਰੇ ਆ ਕੇ ਆਪਣੇ ਟੈਸਟ ਕਰਾ ਲੈਣ ਤੇ ਉਹਨਾਂ ਦੀ ਅਸੀਂ ਜਿੰਨੀ ਮਦਦ ਕਰ ਸਕਦੇ ਹਾਂ ਬਾਹਰੋਂ ਐਨ ਆਰ ਆਈ, ਅਸੀਂ ਪੂਰੀ ਕਰੂੰਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।